ਆ ਨਿਕਲ ਬਾਹਰ।
ਉਹ ਆਹ ਕਿਹੜਾ ਏ ਸੰਗ ਪਾੜੀ ਜਾਂਦਾ? ਹਾਂ ਦੱਸ ਓਏ, ਕੀ ਕੰਮ ਆ?
ਓਏ ਕੰਮ ਨੂੰ ਤੂੰ ਪਟਵਾਰੀ ਲੱਗਾ? ਆਹ ਦੱਸ ਕੀ ਆ?
ਉਹ ਸਾਡੇ ਪਿੰਡ ਦੇ ਇਹਨੂੰ ਖੋਤਾ ਆਂਹਦੇ ਆ, ਤੇਰੇ ਪਿੰਡ ਦਾ ਪਤਾ ਨਹੀਂ।
ਓਏ ਖੋਤਾ ਤੇ ਮੈਨੂੰ ਵੀ ਦੀਂਦਾ ਏ, ਪਰ ਗਲੀ 'ਚ ਕਾਹਤੋਂ ਬੱਧਾ ਈ?
ਉਹ ਖੋਤੇ ਗਲੀਆਂ 'ਚ ਹੀ ਹੁੰਦੇ ਆ, ਹੋਰ ਮੈਂ ਖੋਤਾ ਫਰਿੱਜ 'ਚ ਲਾ ਲਾਂ?
ਓਏ ਮੇਰੇ ਵੱਲੋਂ ਭਾਵੇਂ ਫਰਿੱਜ 'ਚ ਲਾ, ਭਾਵੇਂ ਅਲਮਾਰੀ 'ਚ, ਪਰ ਗਲੀ 'ਚੋਂ ਖੋਲ।
ਕੀ ਆਖਿਆ ਈ?
ਓਏ ਇਹ ਆਖਿਆ ਵੀ ਖੋਤਾ ਗਲੀ 'ਚੋਂ ਖੋਲ।
ਉਹ ਤੂੰ ਮੈਨੂੰ ਪਿੰਡ 'ਚ ਨਵਾਂ ਆਇਆ ਲੱਗਦਾ, ਜਾਣਦਾ ਨਹੀਂ ਮੇਰੇ ਬਾਰੇ। ਇਹ ਖੋਤਾ ਤੇ ਜਦੋਂ ਦੀ ਦੁਨੀਆ ਬਣੀ ਆ ਨਾ, ਇਸੇ ਗਲੀ 'ਚ ਵੱਜਦਾ ਆਇਆ, ਉਹ ਇਹ ਨਹੀਂ ਖੁੱਲਦਾ।
ਓਏ ਜਾਣਦਾ ਤੇ ਤੂੰ ਵੀ ਨਹੀਂ ਮੇਰੇ ਬਾਰੇ। ਜੇ ਸ਼ਾਮ ਤੱਕ ਖੋਤਾ ਨਾ ਨਾ ਖੁਲ੍ਹਾਇਆ ਤੇ ਮੇਰਾ ਵੀ ਨਾਂ ਬਦਲ ਦੀਂ।
ਆ ਵੈਸੇ ਨਾਂ ਕੀ ਆਪਣਾ?
ਓਏ ਮਿੰਦਾ ਚਿੜੀ ਕਹਿੰਦੇ ਆ ਮੈਨੂੰ।
ਉਹ ਆ ਚਿੜੀਆਂ ਚੁੜੀਆਂ ਦੇ ਆਖੇ ਨਹੀਂ ਖੋਤੇ ਖੁੱਲਦੇ, ਇੱਥੇ ਕਈ ਸ਼ੇਰ ਜ਼ੋਰ ਲਾ ਕੇ ਚਲ ਗਏ ਆ।
ਓਏ ਲੈ ਵੇਖ ਫਿਰ ਹੁਣ ਬਣਦਾ ਕੀ ਆ, ਜਾਂ ਸ਼ਾਮ ਤੱਕ ਖੋਤਾ ਨਹੀਂ ਤੇ ਜਾਂ ਫਿਰ ਮੈਂ ਨਹੀਂ।
ਉਹ ਜੇ ਇਹ ਗੱਲ ਆ ਨਾ, ਤਾਂ ਮੈਂ ਹੁਣੇ ਜਾਣਾ ਸਰਪੰਚ ਵੱਲ, ਹੁਣ ਕਰ ਹੀ ਦਿੰਨੇ ਇੱਕ ਪਾਸਾ।
ਓਏ ਜਿੱਥੇ ਮਰਜ਼ੀ ਚਲਾ ਜਾ, ਪਰ ਮੈਂ ਗਲੀ 'ਚ ਖੋਤਾ ਨਹੀਂ ਵੱਜਣ ਦੇਣਾ।
ਲੱਗ ਜਾਂਦਾ ਪਤਾ।
ਕੋਈ ਨਹੀਂ ਲੱਗ।
ਸਰਪੰਚ ਸਾਹਿਬ, ਆ ਗ੍ਰਾਂਟ ਗਰੂੰਟ ਦਾ ਲੱਗਾ ਪਤਾ ਕੁਛ ਕਿ ਨਹੀਂ?
ਖੇ ਗ੍ਰਾਂਟ ਦੇਣੀ ਇਹਨਾਂ, ਉਹ ਸਰਕਾਰ ਤੇ ਅੱਗੋਂ ਗ੍ਰਾਂਟਾਂ ਮੰਗਣ ਡਈ ਆ, ਗ੍ਰਾਂਟ ਦੇਣੀ ਇਹਨਾਂ।
ਬੜਾ ਔਖਾ ਹੋ ਗਿਆ ਇਸ ਹਿਸਾਬ ਨਾਲ ਆਪਾਂ ਨੂੰ ਕੀ ਬਚੂ ਸਰਪੰਚ ਸਾਹਿਬ?
ਆ ਬਦਨਾ ਜਿਹੜਾ ਸਰਪੰਚ ਪਿੱਛੇ ਲੱਗਦਾ ਸਾਹਿਬ ਆ ਨਾ, ਇਹ ਕੁੱਲ ਮਿਲਾ ਕੇ ਇਹੋ ਹੀ ਆ। ਉਹ ਹੈਗੀ ਫੋਕੀ ਬੱਲੇ ਬੱਲੇ ਹੀ ਆ। ਉਹ ਆ ਨਰੇਗਾ ਕਰਕੇ ਸਰਪੰਚ ਦਾ ਜਲੂਸ ਨਿਕਲਣੋਂ ਬਚਿਆ ਸੀ, ਉਹ ਇਹ ਵੀ ਬੰਦ ਹੁੰਦੀ ਜਾਂਦੀ ਆ। ਉਹ ਇਹਦੇ ਕਰਕੇ ਮਾੜਾ ਮੋਟਾ ਬਚਾਅ ਹੋ ਜਾਂਦਾ ਸੀ।
ਲਓ ਜੀ, ਹੋ ਗਿਆ ਜੇ ਬਚਾ। ਉਹ ਆਉਂਦਾ ਏ ਲੂਚੀ ਫੇਰ, ਹੋ ਜਾਓ ਕਾਇਮ ਫਿਰ।
ਓਏ ਕਿਧਰੋਂ ਆ ਗਿਆ ਓਏ ਖੋਤਿਆਂ ਦਾ ਸੌਦਾਗਰ?
ਉਹ ਸਰਪੰਚਾ, ਗੱਲ ਸੁਣ ਮੇਰੀ।
ਇੱਕ ਮਿੰਟ, ਇੱਕ ਮਿੰਟ ਓਏ, ਖੋਤਾ ਤਾਂ ਨਹੀਂ ਚੋਰੀ ਹੋਇਆ?
ਉਹ ਨਹੀਂ ਨਹੀਂ ਸਰਪੰਚਾ, ਇਸ ਵਾਰੀ ਰੌਲਾ ਹੋਰ ਜੇ।
ਚਲੋ ਤਾਂ ਵੀ ਸ਼ੁਕਰ ਮਹਾਰਾਜ ਦਾ, ਖੋਤਿਆਂ ਤੋਂ ਤਾਂ ਖਹਿੜਾ ਛੁੱਟਾ।
ਉਹ ਨਹੀਂ ਸਰਪੰਚਾ, ਰੌਲਾ ਤੇ ਖੋਤੇ ਦਾ ਹੀ ਆ।
ਲੈ ਦੱਸ।
ਖੋਤਿਆਂ ਤੋਂ ਬਾਹਰ ਵੀ ਦੁਨੀਆ ਹੁੰਦੀ ਓਏ।
ਉਹ ਮੇਰੀ ਤੇ ਦੁਨੀਆ ਹੀ ਮੇਰੇ ਖੋਤਿਆਂ ਨਾਲ ਆ ਸਰਪੰਚਾ, ਜਿਹੜਾ ਮੇਰੇ ਖੋਤੇ ਨੂੰ ਕੋਈ ਕਹੂ, ਮੇਰਾ ਨਹੀਂ ਕੋਈ ਲੱਗਦਾ।
ਉਹ ਕਿਹਨੇ ਕਹਿਤਾ ਤੇਰੇ ਖੋਤੇ ਨੂੰ ਕੁਛ? ਕੀ ਗੱਲ ਹੋਈ ਆ?
ਗੱਲ ਕੀ ਹੋਣੀ ਆ, ਆ ਮਿੰਦਾ ਚਿੜੀ ਕਹਿੰਦਾ ਗਲੀ 'ਚ ਤੇਰਾ ਖੋਤਾ ਨਹੀਂ ਬੰਨਣ ਦੇਣਾ।
ਕਿਹੜੀ ਚਿੜੀ ਓਏ?
ਆ ਮਿੰਦਾ ਚਿੜੀ, ਜਿਹੜੇ ਪਿੰਡ 'ਚ ਨਵੇਂ ਆਏ ਆ, ਕਹਿੰਦੇ ਗਲੀ 'ਚੋਂ ਖੋਤਾ ਖੋਲ।
ਤੇ ਖੋਲ ਲਾ ਫਿਰ।
ਲੈ ਦੱਸ ਸਰਪੰਚਾ, ਕੀ ਗੱਲ ਕਰਦਾ, ਖੋਤਾ ਵੀ ਖੁੱਲਿਆ ਕਿਤੇ?
ਕੀ ਗੱਲ, ਖੋਤੇ ਦਾ ਪਾਸਵਰਡ ਭੁੱਲ ਗਿਆ? ਖੋਲਣਾ ਨਹੀਂ ਖੋਤਾ ਤੇਰਾ?
ਉਹ ਗੱਲ ਨਹੀਂ ਆ ਸਰਪੰਚਾ, ਬਸ ਅੜੀ ਆ ਮੇਰੀ, ਜੋ ਮਰਜ਼ੀ ਹੋ ਜੇ ਖੋਤਾ ਨਹੀਂ ਖੋਲਣਾ ਮੈਂ। ਤੂੰ ਚੱਲ ਉੱਠ ਮੇਰੇ ਨਾਲ ਚੱਲ ਤੇ ਫੈਸਲਾ ਕਰਾ ਮੇਰਾ।
ਉਹ ਅਸੀਂ ਸ਼ਿੱਕੂ ਫੈਸਲਾ ਕਰਾਉਣਾ, ਫੈਸਲਾ ਤੇ ਆਪੇ ਕਰੀ ਬੈਠਾ ਤੂੰ ਵੀ ਖੋਤਾ ਨਹੀਂ ਖੋਲਣ ਦੇਣਾ।
ਤੇ ਇਹ ਗੱਲ ਆ ਕੇ ਚਿੜੀ ਨੂੰ ਵੀ ਚਲਾ ਨਾਲ ਤੁਰ।
ਕਿੱਧਰ ਤੁਰ ਓਏ?
ਕੰਮ ਆ ਸਾਨੂੰ ਜ਼ਰੂਰੀ ਸ਼ਹਿਰ।
ਉਹ ਸਰਪੰਚਾ, ਖੋਤੇ ਨਾਲੋਂ ਕਿਹੜਾ ਜ਼ਿਆਦਾ ਜ਼ਰੂਰੀ ਕੰਮ ਆ?
ਆ ਨਹੀਂ ਨਹੀਂ ਗੇ, ਇੱਕੋ ਤੇ ਕੰਮ ਰਹਿ ਗਿਆ ਦੁਨੀਆ 'ਚ ਤੇ ਖੋਤੇ ਵਾਲਾ। ਆਪਾਂ ਐਂ ਕਰਦੇ ਆ ਨਾ, ਸ਼ਹਿਰ ਫੋਨ ਕਰਕੇ ਦਫ਼ਤਰ ਦਫ਼ਤਰ ਸਾਰੇ ਬੰਦ ਕਰਾ ਦਿੰਨੇ ਆ, ਰੇਲਾਂ ਰੋਕ ਦਿੰਨੇ ਆ, ਸੜਕਾਂ ਜਾਮ ਕਰ ਦਿੰਨੇ ਆ ਕਿ ਲੂਚੀ ਦੇ ਖੋਤੇ ਦਾ ਰੌਲਾ ਪੈ ਗਿਆ ਹਨਾ।
ਸਹੀ ਗੱਲ ਆ।
ਓਏ ਸ਼ਰਮ ਨੂੰ ਹੱਥ ਮਾਰ ਓਏ, ਅਕਲ ਕਰ ਮਾੜੀ ਮੋਟੀ, ਖੋਤਿਆਂ ਨੂੰ ਛੱਡ ਕੇ ਕੋਈ ਬੰਦਿਆਂ ਲਈ ਗੱਲ ਕਰਿਆ ਕਰ।
ਉਹ ਬੰਦਿਆਂ ਦੀ ਗੱਲ ਤੇ ਸਰਪੰਚਾ ਫਿਰ ਐਮਐਲਏ ਹੀ ਕਰੂਗਾ।
ਅਗੇ ਤੁਹਾਨੂੰ ਪਤਾ ਹੀ ਆ ਹਰ ਮੇਰਾ।
ਉਹ ਨਹੀਂ ਨਹੀਂ, ਉਹ ਐਡੀ ਨਹੀਂ ਗੱਲ।
ਉਹ ਤੂੰ ਚੱਲ, ਅਸੀਂ ਤੇਰੇ ਮਗਰ ਆਉਣੇ ਆ।
ਆਉਣੇ ਆਉਣੇ ਆ।
ਆ ਜਾਓਗੇ ਤੇ ਗੱਲ ਚੰਗੀ ਆ, ਨਹੀਂ ਤੇ ਤੁਹਾਨੂੰ ਪਤਾ ਹੀ ਆ ਕੌਣ ਆਉਂਦਾ ਹੁੰਦਾ। ਚੰਗਾ ਫਿਰ।
ਉਹ ਬੜਾ ਦੁਖੀ ਕੀਤਾ ਯਾਰ ਇਹਨੇ ਚਵਲ ਜੇ ਨੇ।
ਸਰਪੰਚਾ ਅੱਗੇ ਤਾਂ ਸ਼ਦਾਈ ਬਣਾ ਕੇ ਇਹਨੂੰ ਖੋਤੀ ਦੇ ਆਏ ਤੇ ਹੁਣ ਕੀ ਕਰਨਾ?
ਯਾਰ ਕਰਨਾ ਕੀ ਆ, ਹੁਣ ਆਪਾਂ ਨੂੰ ਤੇ ਇਹਦੇ ਵੱਲ ਦੀ ਗੱਲ ਕਰਨੀ ਪੈਣੀ ਆ, ਨਹੀਂ ਤੇ ਇਹਨੇ ਚਵਲ ਜੇ ਨੇ ਫਿਰ ਐਮਐਲਏ ਸੱਦ ਲੈਣਾ।
ਉਹ ਸਰਪੰਚ ਸਾਹਿਬ ਆਪਣਾ ਖੋਤਿਆਂ ਤੋਂ ਖਹਿੜਾ ਕਦੋਂ ਛੁੱਟੂਗਾ?
ਉਹ ਤੇ ਗੱਲ ਯਾਰ ਮੈਨੂੰ ਤੇ ਆਪ ਨਹੀਂ ਸਮਝ ਆਉਂਦੀ, ਖਰੇ ਕਿਹੜੀ ਮਾੜੀ ਘੜੀ ਨੂੰ ਸਰਪੰਚ ਬਣ ਗਿਆ। ਜਿਉਂਦੇ ਸਰਪੰਚ ਬਣੇ ਖੋਤੇ ਤੋਂ ਬਿਨਾਂ ਗੱਲ ਹੀ ਕੋਈ ਨਹੀਂ ਸੁਣੀ ਹੋਰ। ਉਹ ਇਹੋ ਹਾਲ ਰਿਹਾ, ਮੈਂ ਤੇ ਖੋਤੇ ਨਾਲ ਸਰਪੰਚ ਵੱਜਣ ਲੱਗ ਪੈਣਾ ਯਾਰ।
ਫੱਬਦਾ ਬੜਾ ਹੀ ਖੋਤਿਆਂ ਵਾਲਾ ਸਰਪੰਚ।
ਚਲੋ ਚੱਲ ਇਹਦਾ ਖੋਤੇ ਨਾਲ ਸਰਪੰਚ ਆ ਚੱਲੀਏ, ਚਵਲਾਂ ਜੀਆਂ ਨਾ ਮਾਰੀ ਜਾ, ਉਹ ਨਾ ਜਾਂਦੇ ਨੇ ਹੋਰ ਸਿਆਪਾ ਪਾਲੇ। ਆ ਜਾ ਆ ਜਾ ਯਾਰ।
ਨਾਲੀ ਵੀ ਆਪਣੀ ਬਣਨ ਵਾਲੀ ਆ।
ਉਹ ਨਾਲੀ ਦੇ ਤਾਂ ਬਣੂ ਨਾ ਵੀ ਖੋਤਿਆਂ ਤੋਂ ਖਹਿੜਾ ਛੁੱਟੂ ਤੇ ਉਹ ਆਪਾਂ ਦੇ 4 ਸਾਲਾਂ 'ਚ ਖੋਤੇ ਸਾਂਭ ਲਈਏ ਤੇ ਬੜੀ ਸ਼ਾਬਾਸ਼ ਏ ਆਪਣੀ।
ਸਰਪੰਚ ਸਾਹਿਬ, ਇਸ ਹਿਸਾਬ ਨਾਲ 20 ਲੱਖ ਤਾਂ ਪੂਰਾ ਕਰਾਂਗੇ।
ਉਹ 20 ਲੱਖ ਦੀ ਗੱਲ ਕਰਦਾ ਤੂੰ, ਉਹ ਆਪਾਂ 20 ਖੋਤੇ ਪੂਰੇ ਕਰ ਲਾਂਗੇ। ਪੂਰਾ ਕਰਨਾ ਆ ਜਾ ਯਾਰ।
ਉਹ ਆ ਗਿਆ ਸਰਪੰਚ, ਹੋ ਜਾਂਦਾ ਫੈਸਲਾ।
ਕੋਈ ਨਹੀਂ, ਸਰਪੰਚ ਆ ਗਿਆ ਕਿ ਡੀਸੀ ਆ ਗਿਆ, ਵੇਖ ਲੈਨੇ ਸਰਪੰਚ ਨੂੰ।
ਉਹ ਇੱਕ ਮਿੰਟ, ਇੱਕ ਮਿੰਟ, ਰੌਲਾ ਨਾ ਪਾਓ ਓਏ। ਆਹ ਖੋਤੇ ਦਾ ਰੌਲਾ?
ਓਏ ਇਹੋ ਹੀ ਆ।
ਉਹ ਇਹੋ ਜਿਹੇ ਖੋਤੇ ਹਰ ਇੱਕ ਪਿੰਡ 'ਚ ਹੁੰਦੇ ਆ। ਉਹ ਜਿੰਨਾ ਸਹੁੰ ਖਾਧੀ ਹੁੰਦੀ ਵੀ ਨਾ ਤੇ ਆਪ ਕੰਮ ਕਰਨਾ ਤੇ ਨਾ ਪੰਚਾਇਤ ਨੂੰ ਕਰਨ ਦੇਣਾ। ਦੱਸੋ ਕੀ ਰੌਲਾ ਤੁਹਾਡਾ?
ਆ ਰੌਲਾ ਕਾਹਦਾ ਏ? ਰੌਲਾ ਇਹੋ ਹੀ ਆ ਵੀ ਆਹ ਖੋਤਾ ਮੈਂ ਗਲੀ 'ਚ ਨਹੀਂ ਵੱਜਣ ਦੇਣਾ ਸਰਪੰਚਾ। ਓਏ ਗਲੀਆਂ ਬੰਦਿਆਂ ਦੇ ਆਉਣ ਜਾਣ ਲਈ ਹੁੰਦੀਆਂ, ਆਹ ਖੋਤੇ ਬੰਨਣ ਲਈ ਨਹੀਂ ਹੁੰਦੀਆਂ।
ਉਹ ਬਥੇਰੀ ਗਲੀ ਚੌੜੀ ਆ, ਇੱਧਰ ਦੀ ਤੁਰਿਆ ਜਾ, ਖੋਤਾ ਬੱਧਾ ਹਾਥੀ ਥੋੜੀ ਆ ਵੀ ਗਲੀ ਬੰਦ ਹੋ ਗਈ ਆ।
ਓਏ ਸਾਡੇ ਭਾਦੇ ਤੇ ਬੰਦ ਹੀ ਆ ਸਰਪੰਚਾ। ਓਏ ਅਸੀਂ ਤੇ ਸਾਰੇ ਜੀ ਕਿਤੇ ਤਿਆਰ ਹੋ ਕੇ ਜਾਣ ਜੋਗੇ ਨਹੀਂਗੇ।
ਕੀ ਗੱਲ, ਖੋਤੇ ਮੇਰੇ ਤੋਂ ਸੰਗ ਆਉਂਦੀ ਆ?
ਓਏ ਸਰਪੰਚਾ, ਸੰਗ ਦੀ ਨਹੀਂ ਗੱਲ, ਇਹਨੇ ਤੇ ਗਲੀ 'ਚੋਂ ਲੰਘਣ ਲੱਗਿਆ ਮਾਰ ਮਾਰ ਪੂਛਾਂ ਲੀੜਿਆਂ ਦਾ ਬੇੜਾ ਹੀ ਗਰਕ ਕਰ ਦਿਆ ਕਰਨਾ।
ਆਹੋ, ਲੀੜਿਆਂ ਨੂੰ ਤੂੰ ਬੜੀ ਸ਼ੇਰਵਾਨੀ ਪਾਉਣੀ ਆ।
ਓਏ ਮੈਂ ਭਾਵੇਂ ਗਿੱਦੜਬਾਣੀ ਪਾਵਾਂ, ਪਰ ਮੈਂ ਗਲੀ 'ਚ ਖੋਤਾ ਨਹੀਂ ਵੱਜਣ ਦੇਣਾ।
ਓਏ ਤੇ ਨਹੀਂ ਖੁੱਲਣਾ।
ਉਹ ਯਾਰ ਜੇ ਤੁਸੀਂ ਆਪਸੀ ਬੈਸੀ ਜਨਾਂ ਦੇ ਮੈਂ ਵੜੇਵੇ ਲੈਣ ਆਇਆ, ਦੱਸ ਕੋਈ ਬੰਦਿਆਂ ਵਾਲੀ ਗੱਲ ਕਰੋ ਯਾਰ। ਮਹਿੰਦੇ ਦੇਖ, ਤੂੰ ਵੀ ਬਿਨਾਂ ਗੱਲ ਤੋਂ ਜਿੱਦ ਨਾ ਕਰ, ਉਹ ਬਥੇਰੀ ਗਲੀ ਚੌੜੀ ਆ, ਲੰਘ ਜਾਣਾ ਤੂੰ।
ਓਏ ਸਰਪੰਚਾ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਤੂੰ ਇਹਦਾ ਹੀ ਪੱਖ ਲੈਣਾ।
ਪੱਖ ਦੀ ਗੱਲ ਨਹੀਂ ਮਿੰਦੇ, ਜਿਹੜੀ ਗੱਲ ਸਹੀ ਉਹ ਕੀਤੀ ਆ। ਨਹੀਂ ਯਕੀਨ ਨਾ ਤੇ ਉਹ ਲਾਗਲੇ ਪਿੰਡ ਦਾ ਭਾਊ ਆਉਂਦਾ, ਕੋਈ ਸਿਆਣਾ ਲੱਗਦਾ, ਉਹਨੂੰ ਪੁੱਛ ਲੈਨੇ ਆਪਾਂ। ਆਈ ਭਾਊ, ਸੁਣੀ ਗੱਲ, ਆਵੇ ਆ ਗਿਆ ਤੂੰ ਪੁੱਛ ਲੈਨੇ, ਪੱਖ ਵਾਲੀ ਕਿਹੜੀ ਗੱਲ ਆ?
ਆ ਵੇਖ ਪਾਉ, ਮੇਰੀ ਸੁਣ ਗੱਲ। ਆ ਗਲੀ ਊ ਤੇ ਗਲੀ 'ਚ ਇਹਨੇ ਬੱਧਾ ਹੀ ਖੋਤਾ। ਐਡੀ ਗਲੀ ਚੌੜੀ ਆ, ਇਹਨੇ ਬਿਨਾਂ ਗੱਲ ਤੋਂ ਆ ਕੇ ਮਕਾਲ ਪਾਲੀ ਵੀ ਖੋਤਾ ਗਲੀ 'ਚ ਨਹੀਂ ਬੰਨ੍ਹਣ ਦੇਣਾ। ਐਡੀ ਗਲੀ ਚੌੜੀ, ਜਿੱਧਰ ਦੀ ਮਰਜ਼ੀ ਲੰਘਿਆ। ਤੂੰ ਪਾਉ ਦੱਸ ਵੀ ਰੌਲੇ ਵਾਲੀ ਗੱਲ ਹੈ ਚ ਕੋਈ? ਉਹ ਪਾਉ, ਤੇਰੇ ਨਾਲ ਗੱਲ ਕਰਨਾ ਵੀ ਰੌਲੇ ਵਾਲੀ ਗੱਲ ਹੈ ਚ ਕੋਈ?
ਓਏ ਇਹਦਾ ਜਾਗਰ ਦਾ ਡੈਡੀ ਆ, ਇਹਦਾ ਬੋਲਾ ਏ।
ਓ ਯਾਰ, ਉਹ ਜਾ ਭਾ ਯਾਰ, ਲੈ ਦੱਸ। ਉਹ ਬਾ ਹੋ ਗਿਆ ਫੈਸਲਾ ਯਾਰ, ਖੋਤਾ ਤੇ ਲੂਚੀ ਤਾਂ ਗਲੀ 'ਚ ਹੀ ਵੱਜੂ।
ਓਏ ਏਦਾਂ ਕਿੱਦਾਂ ਬੱਜੂ ਗਲੀ 'ਚ? ਓਏ ਤੂੰ ਤੇ ਇਹਦੇ ਐਮਐਲਏ ਤੋਂ ਡਰਿਆ ਫਿਰਦਾ ਏਂ। ਮਿੰਦੇ ਦੇ ਮੰਤਰੀ ਤੱਕ ਲਿੰਕ ਆ।
ਲੈ ਜੇ ਇਹ ਗੱਲ ਆ ਨਾ ਤੇ ਵੇਖ ਫਿਰ ਹੁਣ। ਲੈ ਵਿਖਾ ਹੁਣ ਲਿੰਕ ਆਪਦੇ। ਆ ਬੱਧਾ ਪਿਆ ਈ ਦੂਜਾ ਵੀ। ਬੁਲਾ ਹੁਣ ਮੰਤਰੀ ਨੂੰ, ਖੋਤੇ ਤੇ ਰਹਿੰਦੀ ਦੁਨੀਆ ਤੱਕ ਇੱਥੇ ਹੀ ਰਹਿਣਗੇ।
ਓਏ ਲੈ ਜੇ ਇਹ ਗੱਲ ਆ ਨਾ ਫਿਰ ਤੇ ਸ਼ਾਮੀ 6 ਵਜੇ ਤੋਂ ਪਹਿਲਾਂ ਪਹਿਲਾਂ ਸਰਪੰਚਾ ਤੇਰੇ ਤੋਂ ਖੋਤੇ ਨਾ ਨਾ ਖੁਲ੍ਹਾਏ ਤੇ ਮੈਨੂੰ ਵੀ ਮਿੰਦਾ ਚਿੜੀ ਕਿਹਨੇ ਕਹਿਣਾ। ਓਏ ਮੰਤਰੀ ਸਾਹਿਬ ਤੇ ਆਏ ਲੈ,
ਉਹ ਤੂੰ ਮੂੰਹ ਧੋ ਜਾ ਕੇ। ਉਹ ਤੂੰ 6 ਵਜੇ ਦੀ ਗੱਲ ਕਰਦਾ, ਉਹ ਜੇ ਤੂੰ 6 ਮਹੀਨੇ 'ਚ ਵੀ ਖੋਤਾ ਖੁਲ੍ਹਾ ਗਿਆ ਨਾ ਤੇ ਮੈਨੂੰ ਵੀ ਸਰਪੰਚ ਕਿਹਨੇ ਕਹਿਣਾ।
ਲੱਗ ਜੂ ਪਤਾ।
ਇਹ ਲੱਗ ਜਾਂਦਾ ਪਤਾ।
ਆਹੋ ਲੱਗ ਜਾਂਦਾ ਪਤਾ।
ਉਹ ਜੇ ਤੂੰ ਹੁਣ ਸਟੈਂਡ ਲਿਆ ਨਾ ਤੇ ਅੜਿਆ ਰਹੀਂ।
ਓਏ ਫਿਕਰ ਨਾ ਕਰ, ਮੰਤਰੀ ਸਾਹਿਬ ਆਉਣ ਹੀ ਵਾਲੇ ਆ।
ਉਹ ਚੱਲ ਠੀਕ ਆ, ਜੇ ਮੰਤਰੀ ਸਾਹਿਬ ਆਉਂਦੇ ਨਾ ਤਾਂ ਮੈਂ ਵੀ ਆ ਗਿਆ ਪੱਠੇ ਪਾ ਕੇ।
ਛੇਤੀ ਮੁੜ ਫਿਰ ਤੂੰ।
ਉਹ ਸਰਪੰਚ ਸਾਹਿਬ, ਤੁਹਾਨੂੰ ਕੀ ਲੋੜ ਸੀ ਲੂਚੀ ਪਿੱਛੇ ਏਡਾ ਸਟੈਂਡ ਲੈਣ ਦੀ?
ਉਹ ਯਾਰ ਮੈਂ ਵੀ ਬਸ ਐਂ ਗੁੱਸੇ ਚਵਲ ਮਾਰ ਬੈਠਾ ਸੀ, ਪਰ ਹੁਣ ਪਿੱਛੇ ਵੀ ਨਹੀਂ ਹਟ ਸਕਦੇ।
ਤੇ ਜੇ ਉਹਨੇ ਮੰਤਰੀ ਸੱਚੀ ਬੁਲਾ ਲਿਆ ਤੇ?
ਹਾਂ, ਮੰਤਰੀ ਬੁਲਾ ਲਿਆ ਤੇ ਮੰਤਰੀਆਂ ਨੂੰ ਖੋਤਿਆਂ ਦੇ ਮਸਲੇ ਰਹਿ ਗਏ, ਦੱਸ ਮੰਤਰੀ ਵਿਹਲੇ ਆ?
ਉਹ ਵਿਹਲੇ ਹੀ ਆ ਸਰਪੰਚਾ, ਬਾਥਰੂਮਾਂ ਦੇ ਤਾਂ ਉਦਘਾਟਨ ਕਰਦੇ ਫਿਰਦੇ ਆ।
ਅੱਛਾ, ਫਿਰ ਮੇਰੀ ਮੰਨੇ ਤੇ ਆਪਾਂ ਗੱਲ ਬਹੁਤੀ ਨਾ ਵਧਾਈਏ। ਤੂੰ ਪਿੰਡੋਂ ਪਤਾ ਕਰ, ਇਹ ਮਹਿੰਦਾ ਚਿੜੀ ਕਿਸੇ ਦੀ ਤੇ ਮੰਨਦਾ ਹੋਊ। ਉਹ ਕੀ ਪਤਾ ਕਿਸੇ ਦੇ ਕਹਿਣ ਤੇ ਜਿੱਦ ਛੱਡ ਦੇ।
ਆਹੋ ਸਰਪੰਚਾ, ਮੈਂ ਕਰਦਾ ਪਤਾ।
ਆਹ ਤੂੰ ਪਿੰਡੋਂ ਪਤਾ ਕਰੇ ਕਰੀ।
ਚੱਲ ਠੀਕ। ਉਹ ਸਰਪੰਚ ਸਾਹਿਬ, ਪਤਾ ਕਰ ਲਿਆ ਜੀ ਮੈਂ। ਹਾਂ, ਇਹ ਪੁਰਾਣੇ ਸਰਪੰਚ ਦਾ ਰਿਸ਼ਤੇਦਾਰ ਜੀ, ਉਹਨਾਂ ਦੀ ਆਖੇ ਨੀ ਕੋਈ ਮੋੜਦਾ ਏ।
ਬਾ ਠੀਕ ਆ, ਕਰੋ ਪਤਾ ਯਾਰ ਉਧਰੋਂ ਫਿਰ।
ਕਰੋ ਪਤਾ ਨਹੀਂ, ਅੱਗੇ ਮੈਂ ਉਹਨਾਂ ਕੋਲ ਗਿਆ, ਉਹਨਾਂ ਬੜੀ ਬੇਇੱਜ਼ਤੀ ਕੀਤੀ। ਮੇਰੇ ਨਾਲ ਚਲੋ, ਮੈਂ ਨਹੀਂ ਜਾਣਾ ਇਕੱਲੇ ਨੇ।
ਚੱਲ ਦੋਵੇਂ ਚੱਲ ਜਾਣੇ, ਕੀ ਪਤਾ ਉਹਨਾਂ ਦੇ ਕਹਿਣ ਤੇ ਜਿੱਦ ਛੱਡ ਦੇ ਮਹਿੰਦਾ।
ਚੱਲ ਯਾਰ, ਚੱਲ ਚੱਲ, ਆ ਸਿਆਪਾ ਮੁਕਾਈਏ ਯਾਰ।
ਕਾਕੇ ਕੁਰਸੀਆਂ ਲੈ ਕੇ ਆਈ।
ਦੱਸੋ ਕਿਵੇਂ ਮਾਰੇ ਚੱਕਰ ਅੱਜ?
ਉਹ ਦਰਅਸਲ ਖੋਤੇ ਦਾ ਰੌਲਾ ਪੈ ਗਿਆ ਸੀ।
ਤੁਹਾਡੇ ਕੋਲੇ ਖੋਤੇ ਦੇ ਰੌਲੇ ਤੋਂ ਬਿਨਾਂ ਹੋਰ ਹੋਣਾ ਵੀ ਕੀ ਏ? ਵੈਸੇ ਹੁਣ ਰੌਲਾ ਫੇਰ ਤੁਹਾਡਾ ਲੂਚੀ ਨਾਲ ਹੀ ਏ।
ਉਹ ਨਹੀਂ, ਲੂਚੀ ਨਾਲ ਨਹੀਂ ਆ, ਉਹ ਦਰਅਸਲ ਜਿਹੜੇ ਆਪਣੇ ਪਿੰਡ ਮਹਿੰਦੇ ਹੋਣੀ ਨਹੀਂ ਆਏ, ਉਹਨਾਂ ਨਾਲ ਰੌਲਾ ਪਿਆ ਜੀ।
ਉਹ ਨਾਲੇ ਅਸੀਂ ਸੁਣਿਆ ਉਹ ਤੁਹਾਡਾ ਰਿਸ਼ਤੇਦਾਰ ਵੀ ਆ।
ਕਿਹੜਾ ਰਿਸ਼ਤੇਦਾਰ ਆ ਸਾਡਾ?
ਉਹ ਮਹਿੰਦੇ ਚਿੜੀ ਹੋਣੀ, ਓਏ ਉਹਨਾਂ ਨਾਲ ਰੌਲਾ ਪੈ ਗਿਆ ਲੂਚੀ ਦਾ ਖੋਤਾ ਬੰਨਣ ਤੋਂ। ਉਹ ਮਹਿੰਦੀ ਦੀ ਜਿਹਦਾ ਵੀ ਮੈਂ ਸ਼ਾਮੀ 6 ਵਜੇ ਤੋਂ ਪਹਿਲਾਂ ਪਹਿਲਾਂ ਖੋਤਾ ਖਲਾਉਣਾ। ਗੱਲ ਬਸ ਇੰਨੀ ਆ ਵੀ ਆਪਾਂ ਅੱਜ ਸ਼ਾਮ ਦੇ 6 ਵਜੇ ਆਉਣੇ ਆ ਕਿਸੇ ਤਰੀਕੇ ਨਾਲ, ਕੱਲ ਦੀ ਫਿਰ ਗੱਲ ਵੇਖੀ ਜਾਊ। ਅਸੀਂ ਸੁਣਿਆ ਵੀ ਤੁਹਾਡੀ ਮੰਨਦਾ ਉਹ।
ਅੱਛਾ, ਇਹ ਨਹੀਂ ਗੱਲ ਆ, ਆਪਾਂ ਹੁਣੇ ਫੋਨ ਤੇ ਗੱਲ ਕਰ ਲੈਨੇ ਆ।
ਹਾਂਜੀ ਹਾਂਜੀ, ਕਰੋ ਜੀ ਕਰੋ।
ਹੈਲੋ ਭਿੰਦੇ,
ਉਹ ਹਾਂ ਤਾਈ।
ਸਰਪੰਚ ਆਇਆ ਹੀ ਮੇਰੇ ਵੱਲ, ਪੂਰੇ ਡਰੇ ਪਏ ਈ। ਆਪਾਂ ਕੰਮ ਖਿੱਚ ਕੇ ਰੱਖਣਾ। ਉਹ ਸ਼ਾਮ ਨੂੰ 6 ਵਜੇ ਤੋਂ ਪਹਿਲਾਂ ਪਹਿਲਾਂ ਖੋਤੇ ਖਲਵਾਉਣੇ ਆ ਆਪਾਂ।
ਉਹ ਤਾਈ ਤੂੰ ਪਰਵਾਹ ਨਾ ਕਰ, ਖੋਤੇ ਤੇ ਖੁੱਲ ਕੇ ਸਮਝ।
ਹਾਂ ਠੀਕ ਹੈ ਠੀਕ ਹੈ। ਲੈ ਹੋ ਗਈ ਗੱਲ। ਉਹ ਕਹਿੰਦਾ ਤਾਈ ਜੇ ਤੁਸੀਂ ਕਹਿੰਦਾ ਤੇ ਆਪਾਂ ਖੋਤੇ ਖਲਵਾਉਂਦੇ ਹੀ ਨਹੀਂ।
ਚਲੋ ਚੰਗਾ ਜੀ, ਧੰਨਵਾਦ ਤੁਹਾਡਾ।
ਚਾਹ ਵੀ ਸਿਆਪਾ ਮੁੱਕਿਆ ਰੇ।
ਯਾਰ ਸਿਆਪਾ ਤੇ ਮੁੱਕਾ, ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਉਹ ਪੁੱਠੇ ਤਵੇ ਤੇ ਬੜੇ ਮਹਿੰਦੇ ਨੇ, ਏਡੀ ਛੇਤੀ ਗੱਲ ਮੰਨ ਕਿੱਦਾਂ ਲਈ ਯਾਰ?
ਓਏ ਆਪਾਂ ਕੀ ਲੈਣਾ, ਚੰਗਾ ਸਗੋਂ ਨਿਪੜਿਆ ਤੇ ਹੋਇਆ, ਚੱਲੀਏ।
ਨਾ ਯਾਰ, ਮੈਨੂੰ ਕੋ ਖੋਤੇ ਦੇ ਕਾਲਾ ਲੱਗਦਾ ਈ।
ਆਹ ਖੋਤੇ 'ਚ ਕਾਲਾ ਨਹੀਂ ਹੁੰਦਾ ਸਰਪੰਚਾ, ਦਾਲ 'ਚ ਕਾਲਾ ਹੁੰਦਾ ਏ।
ਉਹ ਦਾਲ ਚ ਕਾਲਾ ਹੁੰਦਾ ਉਹ ਲੋਕਾਂ ਲਈ, ਉਹ ਆਪਣਾ ਸਾਰਾ ਕੋਈ ਖੋਤੇ 'ਚ ਹੀ ਕਾਲਾ ਯਾਰ। ਆਇਆ ਜਾ ਕੇ ਮਾਹੌਲ ਚੱਲ ਵੇਣੇ ਗਲੀ 'ਚ।
ਉਹ ਸਰਪੰਚ ਸਾਹਿਬ ਨਾਲੇ ਮਹੀਨਾ ਦਾ 6 ਵਜੇ ਨੂੰ ਖੋਤੇ ਖਲਾਉਣੇ, 4 ਤਾਂ ਵੱਜ ਵੀ ਗਏ ਆ।
ਚੱਲ ਦੇਖੀਏ ਸਹੀ ਮਾਹੌਲ, ਚੱਲ ਗਲੀ 'ਚ ਜਾ ਕੇ ਪਤਾ ਲੱਗਣਾ ਹੀ। ਆ ਜਾ।
ਆ ਚਲੋ।
ਸ਼ਾਂਤੀ ਆ। ਆਹ ਹੈਗਾ ਤੇ ਨਹੀਂ ਕੋਈ, ਵੜੇ ਦੇ ਅੰਦਰ ਹੀ ਆ ਦੋਵੇਂ। ਲੈ ਆ ਗਏ।
ਓਏ ਸਰਪੰਚਾ, ਕਰ ਆਇਆ ਤਰਲਾ ਮਿੰਤ ਤਾਈ ਦਾ ਵੀ, ਜਿੱਥੇ ਮਰਜ਼ੀ ਭੱਜ ਲਾ, ਆ ਖੋਤੇ ਤੇਰੇ ਸਾਹਮਣੇ ਖਲਾਉਣੇ ਈ, ਉਹ ਵੀ 6 ਵਜੇ ਤੋਂ ਪਹਿਲਾਂ ਪਹਿਲਾਂ।
ਤੇ ਖਲਾਊ ਕੌਣ?
ਕੋਈ ਨਹੀਂ, ਫਿਕਰ ਨਾ ਕਰ, ਆ ਰਿਹਾ ਮੰਤਰੀ ਸਾਹਿਬ।
ਆ ਰਿਹਾ ਮੰਤਰੀ ਸਾਹਿਬ, ਨਾਲ ਹੋਰ ਨਹੀਂ ਕੋ ਮੰਤਰੀ ਨੇ ਆਉਣਾ ਇਹਦੇ ਸੱਦੇ ਨੂੰ।
ਮੰਤਰੀ ਸਾਹਿਬ, ਇੱਕ ਮਿੰਟ ਗੱਲ ਸੁਣੋ। ਇਹਨਾਂ ਦੇ ਖੋਤੇ ਦੇ ਮਸਲੇ 'ਚ ਮੈਂ ਪਹਿਲਾਂ ਵੀ ਆਇਆ ਜੀ। ਉਹ ਲੁੱਚੀ ਦਾ ਖੋਤਾ ਚੋਰੀ ਹੋਇਆ ਸੀ, ਲੱਭ ਕੇ ਸਰਪੰਚਾਂ ਨੇ ਖੋਤੀ ਦੇ ਦਿੱਤੀ ਸੀ। ਤੇ ਬੜੇ ਚਲਾਕ ਜੇ।
ਉਹ ਐਮਐਲਏ ਤੈਨੂੰ ਗੱਲਾਂ ਗੁੱਲਾਂ ਹੀ ਲਾ ਕੇ ਤੋਰਤਾ ਸੀ। ਆ ਵੇਖ ਇੱਧਰ ਬੰਦਾ ਕੀ ਇਹਨਾਂ ਦਾ।
ਮੰਤਰੀ ਸਾਹਿਬ।
ਭਾਊ, ਕੀ ਰੌਲਾ ਆਪਣਾ?
ਰੌਲਾ ਮੰਤਰੀ ਸਾਹਿਬ ਕਾਹਦਾ ਆ? ਖੋਤਿਆਂ ਦਾ ਜੀ। ਇਹ ਗਲੀ 'ਚ ਖੋਤੇ ਬੰਨ੍ਹਦਾ ਤੇ ਮੈਂ ਵੱਜਣ ਨਹੀਂ ਦਿੰਦਾ। ਉਹ ਤੁਸੀਂ ਆਪ ਹੀ ਦੱਸੋ ਮੰਤਰੀ ਸਾਹਿਬ, ਆਹ ਗਲੀਆਂ ਬੰਦਿਆਂ ਦੇ ਤੁਰਨ ਲਈ ਹੁੰਦੀਆਂ ਕਿ ਖੋਤੇ ਬੰਨ੍ਹਣ ਲਈ ਹੁੰਦੀਆਂ?
ਓਏ, ਖੋਤੇ ਹੈਗੇ ਕਿਹਦੇ ਆ?
ਮੇਰੇ ਆ ਜਨਾਬ।
ਇਹ ਗਲੀ 'ਚ ਕੀ ਕਰਦੇ ਆ?
ਉਹ ਜਨਾਬ, ਖੋਤੇ ਗਲੀਆਂ 'ਚ ਹੀ ਹੁੰਦੇ ਆ, ਹੋਰ ਮੈਂ ਖੋਤੇ ਪਾਰਲੀਮੈਂਟ 'ਚ ਭੇਜਦਾ?
ਉਹ ਬੋਲਦਾ ਕਿੱਦਾਂ ਤੂੰ ਓਏ?
ਉਹ ਛੱਡੋ ਮੰਤਰੀ ਸਾਹਿਬ, ਸ਼ਦਾਈ ਹੈਗਾ ਇਹਦੇ।
ਉਹ ਤੇਰੇ ਪਿੰਡ ਦਾ ਪਹਿਲਾਂ ਵੀ ਖੋਤਿਆਂ ਵਾਲਾ ਰੌਲਾ ਆਇਆ ਸੀ। ਤੂੰ ਖੋਤਿਆਂ 'ਚੋਂ ਬਾਹਰ ਨਿਕਲਣਾ ਕਿ ਨਹੀਂ?
ਆ ਸਹੀ ਗੱਲ ਹੈ ਮੰਤਰੀ ਸਾਹਿਬ, ਇਹਨਾਂ ਨੇ ਖੋਤੇ ਬਾਹਰ ਆਉਣਾ, ਇਹਨਾਂ ਬੜਾ ਦੁਖੀ ਕੀਤਾ ਆ। ਗਲੀ ਚੋਂ ਲੰਘਦੇ ਟੱਪਦਿਆਂ ਹਰੇਕ ਨੂੰ ਇਹ ਪਛੰਡੇ ਮਾਰਦੇ ਆ।
ਉਹ ਮੰਤਰੀ ਸਾਹਿਬ, ਆ ਸਰਪੰਚ ਵੀ ਇਹਦੇ ਨਾਲ ਰਲਿਆ ਏ। ਇਹ ਵੀ ਕਹਿੰਦਾ ਗਲੀ 'ਚੋਂ ਖੋਤੇ ਨਹੀਂ ਖੋਲਣ ਦੇਣੇ।
ਐਵੇਂ ਕਿੱਦਾਂ ਨਹੀਂ ਖੋਲਣ ਦੇਣੇ ਓਏ? ਫੜੋ ਮੁੰਡਿਆ, ਖੋਲ ਖੋਤੇ ਇਹਨਾਂ ਦੇ, ਬੰਨ ਘਰ ਇਹਨਾਂ ਦੇ। ਗੰਦ ਪਾਇਆ ਇਹਨਾਂ ਗਲੀ 'ਚ।
ਉਹ ਵੇਖੀ ਸਰਪੰਚਾ, ਕਿਤੇ ਛੇਤ ਨਹੀਂ ਵੱਜ ਗਏ।
ਉਹ ਮੰਤਰੀ ਸਾਹਿਬ, ਗੱਲ ਤੇ ਸੁਣੋ ਮੇਰੀ, ਇੱਧਰ ਆਓ ਇੱਕ ਮਿੰਟ।
ਮੰਤਰੀ ਸਾਹਿਬ, ਮੇਰੀ ਮੰਨੋ ਤੇ ਆਹ ਖੋਤਿਆਂ ਚੱਕਰ 'ਚ ਨਾ ਆਓ, ਉਹ ਬੜੇ ਕਲੈਣੇ ਖੋਤੇ ਜੇ।
ਕੀ ਮਤਲਬ?
ਉਹ ਮੰਤਰੀ ਸਾਹਿਬ, ਜਿਹੜਾ ਵੀ ਨਾ ਖੋਤਿਆਂ ਚੱਕਰ 'ਚ ਆਇਆ ਨਾ, ਉਹ ਇਹ ਲੈ ਕੇ ਬਹਿ ਗਏ ਜੇ, ਬੇੜਾ ਗਰਕ ਕਰਤਾ ਖੋਤਿਆਂ। ਉਹ ਇਹਦੇ ਬਾਦਲ ਕਹਿ ਨੂੰ ਲੈ ਕੇ ਬਹਿ ਗਏ ਜਿਹਨਾਂ ਦੇ ਕੈਪਟਨ ਘਰੇ ਬਾਤਾ ਜੇ। ਉਹਨਾਂ ਨੇ ਤੁਸੀਂ ਤੇ ਅਗਲੇ ਦੀ ਸੀਐਮ ਸੀਟ ਦੇ ਦਾਅਵੇਦਾਰ ਜੇ, ਉਹ ਇਹਨਾਂ ਤੁਹਾਨੂੰ ਪਿੰਡ ਦਾ ਮੈਂਬਰ ਨਹੀਂ ਜੇ ਬਣ ਦੇਣਾ। ਨਾਲੇ ਮੇਰੀ ਗੱਲ ਸੁਣੋ ਮੰਤਰੀ ਸਾਹਿਬ, ਤੁਹਾਡੀ ਐਵੇਂ ਕਿੰਨੇ ਫੋਟੋ ਪਾ ਦੀ ਖੋਤੇ ਨਾ, ਤੁਸੀਂ ਤੇ ਖੋਤਿਆਂ ਵਾਲੇ ਮੰਤਰੀ ਵੱਜਣ ਲੱਗ ਪੈਣਾ। ਮੇਰੀ ਮੰਨੋ ਤੇ ਬਹਾਨਾ ਬੁਨਾ ਮਾਰ ਕੇ ਨਿਕਲ ਜਾਓ। ਓਏ ਆ ਖੋਤਿਆਂ ਖੋਤਿਆਂ ਵਾਲੇ ਮਸਲੇ ਆਪੇ ਹੱਲ ਹੁੰਦੇ ਫਿਰਨਗੇ। ਆਜੋ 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 ਤੁਰੀ।
ਹੈਲੋ, ਉਹ ਰਹਿਣ ਦੇ ਮੁੰਡਿਆ ਖੋਤੇ ਖੋਲਣ ਨੂੰ, ਸੀਐਮ ਸਾਹਿਬ ਦਾ ਫੋਨ ਆਇਆ, ਕੋਈ ਕੰਮ ਜ਼ਰੂਰੀ ਪੈ ਗਿਆ, ਚਲੋ ਚੱਲੀਏ।
ਉਹ ਮੰਤਰੀ ਸਾਹਿਬ, ਕਿੱਥੇ ਚੱਲੇ ਜੇ? ਉਹ ਪਹਿਲਾਂ ਇਨਸਾਫ ਤੇ ਕਰਕੇ ਜਾਓ।
ਉਹ ਇਨਸਾਫ ਨੂੰ ਇੱਥੇ ਗੋਲੀ ਚੱਲੀ ਆ? ਕੋਈ ਆਪੇ ਕਰ ਲਿਓ ਇਨਸਾਫ, ਕੋਈ ਜ਼ਰੂਰੀ ਕੰਮ ਪੈ ਗਿਆ, ਸਾਨੂੰ ਜਾਣਾ ਪੈਣਾ। ਸਤਿ ਸ੍ਰੀ ਅਕਾਲ, ਚਲੋ ਮੁੰਡੇ ਚੱਲੀਏ।
ਉਹ ਬੱਲੇ ਓ ਖੋਤਿਓ, ਸ਼ਾਬਾਸ਼ ਤੁਹਾਡੇ, ਆ ਚਿੜੀਆਂ ਚੁੜੀਆਂ ਦੇ ਖੰਭ ਖਿਲਾਰਤੇ ਤੁਸੀਂ।
ਚੱਲੀਏ ਸਰਪੰਚ ਸਾਹਿਬ।
ਉਹ ਖੜ ਜਾ 2 ਮਿੰਟ, ਓਏ 6 ਤੇ ਵੱਜ ਲੈਂਦੇ।